ਉੱਡ ਉੱਡ ਕਰੇ ਮੇਰਾ ਜੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਮੇਰੀਏ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ। ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਚਿੱਟੀ ਚਿੱਟੀ ਪੱਗ ਮੇਰੇ ਬਾਬਲੇ ਦੇ ਸਿਰ ਉੱਤੇ, ਜੁਗ ਜੁਗ ਜੀਣ ਮੇਰੇ ਵੀਰ। ਵੇਖ ਤੇਰੇ ਮੱਥੇ ਦੀ ਤਿਊੜੀ ਮਾਏ ਮੇਰੀਏ, ਨੀ ਪਾਣੀ ਪਾਣੀ ਹੋ ਗਿਆ ਸਰੀਰ। ਵਾਸਤਾ ਈ ਮਾਏ ਸਾਡਾ ਸੁੱਚੀਆਂ ਸੁਗੰਧੀਆਂ ਦਾ, ਕਲੀਆਂ ਦੇ ਬੁੱਲ੍ਹਾਂ ਨੂੰ ਨਾ ਸੀਰ। ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ।
ਵਾਹ ਵਾਹ, ਬਹੁਤ
ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਬਸ, ਹਾਲੇ ਤਾਂ ਪਤਾ ਨਹੀਂ ਹੈ ਕਿ ਨਹੀਂ।
ਇਹ ਮੁੱਠੀਆਂ ਭਰ ਦੇਣੀਆਂ ਸਾਡੇ ਪੰਜਾਬੀਆਂ ਨੇ ਭੈਣੇ।
ਅੱਛਾ।
ਹਾਂ, ਇਹ ਜਿਹੜੇ ਸੱਭਿਆਚਾਰਕ ਸੰਸਥਾਵਾਂ ਵਾਲਿਓ, ਜੇ ਜਿਉਂਦੇ ਹੋ ਤਾਂ ਇਹਨਾਂ ਨੂੰ ਬੁਲਾਇਆ ਕਰੋ, ਇਹਨਾਂ ਵਰਗਿਆਂ ਨੂੰ ਬੁਲਾਇਆ ਕਰੋ। ਸਾਡੀ ਸੱਭਿਆਚਾਰਕ ਮਹਿਕਮੇ ਦੇ ਮੰਤਰੀ ਨੂੰ ਵੀ ਬੇਨਤੀ ਹੈ ਵੀ ਆਪਾਂ ਕਹਿੰਦੇ ਹਾਂ ਵੀ ਭਾਈ ਆਹ ਵੀ ਕੀਤਾ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਇਹਨਾਂ ਬਾਰੇ ਸੋਚੋ। ਜਿਹੜੇ ਪ੍ਰਮੋਟਰ ਆ, ਉਹ ਚਿੱਕੜ ਭੂੰਡੇ ਟਾਈਪ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਬੁਲਾ ਲੈਂਦੇ ਹੋ ਤੇ ਉੱਥੇ ਕਹਿੰਦੇ ਨੇ ਜੀ ਬਹੁਤ ਵੱਡਾ ਸ਼ੋਅ ਰੱਖਿਆ। ਸਾਨੂੰ ਪਤਾ ਵੀ ਤੁਹਾਡੇ ਭਰਦੇ ਨਹੀਂਗੇ ਉਹ ਵੀ। ਬੰਦਾ ਤੁਹਾਡੇ ਕੋਲ 100 ਨਹੀਂ ਇਕੱਠਾ ਹੁੰਦਾਗਾ, ਫਿਰ ਕਹਿੰਦੇ ਫ੍ਰੀ ਦੀਆਂ ਟਿਕਟਾਂ। ਜਦੋਂ ਲਾਉਣੀਆਂ ਹੀ ਫ੍ਰੀ ਦੇ ਵਿੱਚ ਆ, ਫਿਰ ਇਹਨਾਂ ਨੂੰ ਬੁਲਾ ਲਿਆ ਕਰੋ, ਨਾਲੇ ਕੁਝ ਦਿਆ ਕਰੋ ਇਹਨਾਂ ਨੂੰ। ਠੀਕ ਹੈ ਨਾ ਜੀ?
ਠੀਕ ਹੈ, ਵਧੀਆ, ਤੂੰ ਜੋ ਕਹਿਣਾ ਠੀਕ ਹੈ ਨਾ, ਵਧੀਆ।
ਬਸ ਹੁਣ ਚੱਜ ਦਾ ਵਿਚਾਰ ਦੇ ਵਿੱਚ ਇਹ ਬਹੁਤ ਸਾਰੀਆਂ ਗੱਲਾਂ ਲੈ ਕੇ ਆਉਣਗੇ। ਮਿਹਰਬਾਨੀ।
Thank you. ਉੱਡ ਉੱਡ ਕਰੇ ਮੇਰਾ ਜੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਮੇਰੀਏ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ। ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਚਿੱਟੀ ਚਿੱਟੀ ਪੱਗ ਮੇਰੇ ਬਾਬਲੇ ਦੇ ਸਿਰ ਉੱਤੇ, ਜੁਗ ਜੁਗ ਜੀਣ ਮੇਰੇ ਵੀਰ। ਵੇਖ ਤੇਰੇ ਮੱਥੇ ਦੀ ਤਿਊੜੀ ਮਾਏ ਮੇਰੀਏ, ਨੀ ਪਾਣੀ ਪਾਣੀ ਹੋ ਗਿਆ ਸਰੀਰ। ਵਾਸਤਾ ਈ ਮਾਏ ਸਾਡਾ ਸੁੱਚੀਆਂ ਸੁਗੰਧੀਆਂ ਦਾ, ਕਲੀਆਂ ਦੇ ਬੁੱਲ੍ਹਾਂ ਨੂੰ ਨਾ ਸੀਰ। ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ।
ਵਾਹ ਵਾਹ, ਬਹੁਤ
ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਬਸ, ਹਾਲੇ ਤਾਂ ਪਤਾ ਨਹੀਂ ਹੈ ਕਿ ਨਹੀਂ।
ਇਹ ਮੁੱਠੀਆਂ ਭਰ ਦੇਣੀਆਂ ਸਾਡੇ ਪੰਜਾਬੀਆਂ ਨੇ ਭੈਣੇ।
ਅੱਛਾ।
ਹਾਂ, ਇਹ ਜਿਹੜੇ ਸੱਭਿਆਚਾਰਕ ਸੰਸਥਾਵਾਂ ਵਾਲਿਓ, ਜੇ ਜਿਉਂਦੇ ਹੋ ਤਾਂ ਇਹਨਾਂ ਨੂੰ ਬੁਲਾਇਆ ਕਰੋ, ਇਹਨਾਂ ਵਰਗਿਆਂ ਨੂੰ ਬੁਲਾਇਆ ਕਰੋ। ਸਾਡੀ ਸੱਭਿਆਚਾਰਕ ਮਹਿਕਮੇ ਦੇ ਮੰਤਰੀ ਨੂੰ ਵੀ ਬੇਨਤੀ ਹੈ ਵੀ ਆਪਾਂ ਕਹਿੰਦੇ ਹਾਂ ਵੀ ਭਾਈ ਆਹ ਵੀ ਕੀਤਾ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਇਹਨਾਂ ਬਾਰੇ ਸੋਚੋ। ਜਿਹੜੇ ਪ੍ਰਮੋਟਰ ਆ, ਉਹ ਚਿੱਕੜ ਭੂੰਡੇ ਟਾਈਪ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਬੁਲਾ ਲੈਂਦੇ ਹੋ ਤੇ ਉੱਥੇ ਕਹਿੰਦੇ ਨੇ ਜੀ ਬਹੁਤ ਵੱਡਾ ਸ਼ੋਅ ਰੱਖਿਆ। ਸਾਨੂੰ ਪਤਾ ਵੀ ਤੁਹਾਡੇ ਭਰਦੇ ਨਹੀਂਗੇ ਉਹ ਵੀ। ਬੰਦਾ ਤੁਹਾਡੇ ਕੋਲ 100 ਨਹੀਂ ਇਕੱਠਾ ਹੁੰਦਾਗਾ, ਫਿਰ ਕਹਿੰਦੇ ਫ੍ਰੀ ਦੀਆਂ ਟਿਕਟਾਂ। ਜਦੋਂ ਲਾਉਣੀਆਂ ਹੀ ਫ੍ਰੀ ਦੇ ਵਿੱਚ ਆ, ਫਿਰ ਇਹਨਾਂ ਨੂੰ ਬੁਲਾ ਲਿਆ ਕਰੋ, ਨਾਲੇ ਕੁਝ ਦਿਆ ਕਰੋ ਇਹਨਾਂ ਨੂੰ, ਠੀਕ ਹੈ ਨਾ ਜੀ?
ਠੀਕ ਹੈ, ਵਧੀਆ, ਤੂੰ ਜੋ ਕਹਿਣਾ ਠੀਕ ਹੈ ਨਾ, ਵਧੀਆ।
ਬਸ ਹੁਣ ਚੱਜ ਦਾ ਵਿਚਾਰ ਦੇ ਬੱਚੇ ਬਹੁਤ ਸਾਰੀਆਂ ਗੱਲਾਂ ਲੈ ਕੇ ਆਉਣਗੇ। ਮਿਹਰਬਾਨੀ।
Thank you. ਉੱਡ ਉੱਡ ਕਰੇ ਮੇਰਾ ਜੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਮੇਰੀਏ ਨੀ ਮਾਏ ਮੇਰੇ ਦਿਲਾਂ ਦੀ ਏ ਮਹਿਰਮੇ, ਬੁੱਝ ਮੇਰੀ ਮੁੱਠੀ ਵਿੱਚ ਕੀ। ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਚਿੱਟੀ ਚਿੱਟੀ ਪੱਗ ਮੇਰੇ ਬਾਬਲੇ ਦੇ ਸਿਰ ਉੱਤੇ, ਜੁਗ ਜੁਗ ਜੀਣ ਮੇਰੇ ਵੀਰ। ਵੇਖ ਤੇਰੇ ਮੱਥੇ ਦੀ ਤਿਊੜੀ ਮਾਏ ਮੇਰੀਏ, ਨੀ ਪਾਣੀ ਪਾਣੀ ਹੋ ਗਿਆ ਸਰੀਰ। ਵਾਸਤਾ ਈ ਮਾਏ ਸਾਡਾ ਸੁੱਚੀਆਂ ਸੁਗੰਧੀਆਂ ਦਾ, ਕਲੀਆਂ ਦੇ ਬੁੱਲ੍ਹਾਂ ਨੂੰ ਨਾ ਸੀ। ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ, ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ।
ਵਾਹ ਵਾਹ, ਬਹੁਤ ਖੂਬ।
ਨੀ ਅੰਮੀਏ ਬੁੱਝ ਮੇਰੀ ਮੁੱਠੀ ਵਿੱਚ ਕੀ। ਬਸ, ਹਾਲੇ ਤਾਂ ਪਤਾ ਨਹੀਂ ਹੈ ਕਿ ਨਹੀਂ।
ਇਹ ਮੁੱਠੀਆਂ ਭਰ ਦੇਣੀਆਂ ਸਾਡੇ ਪੰਜਾਬੀਆਂ ਨੇ ਭੈਣੇ।
ਅੱਛਾ।
ਹਾਂ, ਇਹ ਜਿਹੜੇ ਸੱਭਿਆਚਾਰਕ ਸੰਸਥਾਵਾਂ ਵਾਲਿਓ, ਜੇ ਜਿਉਂਦੇ ਹੋ ਤਾਂ ਇਹਨਾਂ ਨੂੰ ਬੁਲਾਇਆ ਕਰੋ, ਇਹਨਾਂ ਵਰਗਿਆਂ ਨੂੰ ਬੁਲਾਇਆ ਕਰੋ। ਸਾਡੀ ਸੱਭਿਆਚਾਰਕ ਮਹਿਕਮੇ ਦੇ ਮੰਤਰੀ ਨੂੰ ਵੀ ਬੇਨਤੀ ਹੈ ਵੀ ਆਪਾਂ ਕਹਿੰਦੇ ਹਾਂ ਵੀ ਭਾਈ ਆਹ ਵੀ ਕੀਤਾ, ਆਹ ਵੀ ਕਰਾਂਗੇ, ਆਹ ਵੀ ਕਰਾਂਗੇ, ਇਹਨਾਂ ਬਾਰੇ ਸੋਚੋ। ਜਿਹੜੇ ਪ੍ਰਮੋਟਰ ਆ, ਉਹ ਚਿੱਕੜ ਭੂੰਡੇ ਟਾਈਪ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਬੁਲਾ ਲੈਂਦੇ ਹੋ ਤੇ ਉੱਥੇ ਕਹਿੰਦੇ ਨੇ ਜੀ ਬਹੁਤ ਵੱਡਾ ਸ਼ੋਅ ਰੱਖਿਆ। ਸਾਨੂੰ ਪਤਾ ਵੀ ਤੁਹਾਡੇ ਭਰਦੇ ਨਹੀਂਗੇ ਉਹ ਵੀ। ਬੰਦਾ ਤੁਹਾਡੇ ਕੋਲ 100 ਨਹੀਂ ਇਕੱਠਾ ਹੁੰਦਾਗਾ, ਫਿਰ ਕਹਿੰਦੇ ਫ੍ਰੀ ਦੀਆਂ ਟਿਕਟਾਂ, ਜਦੋਂ ਲਾਉਣੀਆਂ ਹੀ ਫ੍ਰੀ ਦੇ ਵਿੱਚ ਆ, ਫਿਰ ਇਹਨਾਂ ਨੂੰ ਬੁਲਾ ਲਿਆ ਕਰੋ, ਨਾਲੇ ਕੁਝ ਦਿਆ ਕਰੋ ਇਹਨਾਂ ਨੂੰ, ਠੀਕ ਹੈ ਨਾ ਜੀ?
ਠੀਕ ਹੈ, ਵਧੀਆ, ਤੂੰ ਜੋ ਕਹਿਣਾ ਠੀਕ ਹੈ ਨਾ, ਵਧੀਆ।
ਬਸ ਹੁਣ ਚੱਜ ਦਾ ਵਿਚਾਰ ਦੇ ਬੱਚੇ ਬਹੁਤ ਸਾਰੀਆਂ ਗੱਲਾਂ ਲੈ ਕੇ ਆਉਣਗੇ। ਮਿਹਰਬਾਨੀ।
Thank you.